ਧੰਨ ਵਾਹਿਗੁਰੂ ਸਾਹਿਬ ਜੀਓ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਜੁਗੋ ਜੁਗ ਅਟਲ, ਚਬਰ ਛਤਰ ਤਖਤ ਦੇ ਮਾਲਿਕ, ਬਾਬਿਆਂ ਦੇ ਬਾਬੇ, ਨਾਥਾਂ ਦੇ ਨਾਥ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਅਸਥਾਨ Gurdwara chhevi Patshahi Basti Sheikh Jalandhar ਵਿਖੇ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰ ਰਹੇ ਸਤ ਸੰਗੀ ਜਨੋ, ਆਓ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਵੱਲੋਂ ਬਖਸ਼ਿਸ਼ ਫਤਿਹ ਦੇ ਨਾਲ ਰਲ ਮਿਲ ਕੇ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਨੇ ਨਾ ਸੰਗਤ ਦੀ ਬੜੀ ਮਹਾਨਤਾ ਕੀਤੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਸੱਚਾ ਪਾਤਸ਼ਾਹ, ਪਾਤਸ਼ਾਹਾਂ ਪਾਤਸ਼ਾਹ ਜੋਹਾਰੀ। ਇੱਥੇ ਜੋਹਾਰੀ ਦਾ ਅਰਥ ਜੁਆਰੀ ਨਹੀਂ ਹੈ, ਇੱਥੇ ਜੋਹਾਰੀ ਤੇ ਨਮਸਕਾਰ ਕਰਨੀ ਹੈ। ਸਤਿਗੁਰ ਸੱਚਾ ਪਾਤਸ਼ਾਹ, ਪਾਤਸ਼ਾਹਾਂ ਪਾਤਸ਼ਾਹ ਜੋਹਾਰੀ, ਸਾਧ ਸੰਗਤ ਸੱਚਖੰਡ ਹੈ, ਆਏ ਝਰੋਖੇ ਖੋਲੇ ਬਾਰੀ। ਸੰਗਤ ਨੂੰ ਸੱਚਖੰਡ ਕਿਹਾ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਦੇ ਆ ਤੇ ਉਹਦੇ ਵਿੱਚ ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਕਿਹੜੀ ਸੰਗਤ ਦੀ ਗੱਲ ਕਰਦੇ ਆ ਇਹ ਮਹਾਰਾਜ? ਉਹ ਸੰਗਤ ਦੀ ਗੱਲ ਕਰਦੇ ਆ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ, ਬਸ ਉਹ ਹੈ ਸਤ ਸੰਗਤ। ਬਾਹਰ ਕਿਤੇ ਇਕੱਠ ਹੈ, ਉਹਨੂੰ ਅਸੀਂ ਸੰਗਤ ਨਹੀਂ ਕਹਿ ਸਕਦੇ। ਸੰਗਤ ਸ਼ਬਦ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਸੰਗ ਤੇ ਗਤ। ਸੰਗ ਮੈਨੇ ਸਾਥ ਤੇ ਗਤ ਮੈਨੇ ਉਹਦਾ ਸਾਥ ਕਰ ਜਿਹਦੇ ਨਾਲ ਤੇਰੀ ਗਤੀ ਹੋ ਜਾਵੇ, ਜਿਹਦੇ ਨਾਲ ਤੂੰ ਪਰਮਾਤਮਾ ਦੀ ਦਰਗਾਹ ਤੇ ਕਬੂਲ ਹੋ ਜਾਵੇਂ। ਤੇ ਉਹ ਕੌਣ ਹੈ? ਸਾਧ ਸੰਗਤ। ਸਾਧ ਦਾ ਅੱਖਰੀ ਅਰਥ ਹੈ ਪਰਿਪੂਰਨ ਪਰਮਾਤਮਾ, ਜਾਂ ਕਹਿ ਲਈਏ ਗੁਰੂ। ਆਓ, ਕੱਲ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ਾਹਕਾਰ ਰਚਨਾ, ਇਹ ਰਚਨਾ ਐਵੇਂ ਨਹੀਂ, ਬੜੀ ਅਮੁੱਲ ਰਚਨਾ ਜੀ ਇਹ, ਬੜੀ ਵੱਡਮੁੱਲੀ ਰਚਨਾ। ਇਹਦੇ ਕੱਲ ਆਪਾਂ ਵਿਚਾਰ ਸ਼ੁਰੂ ਕੀਤੀ ਸੀ ਔਰ ਕੱਲ ਦੇ ਦੀਵਾਨ ਦੇ ਵਿੱਚ ਸਿਰਫ ਆਪਾਂ ਇੰਨਾ ਕੁ ਦੇਖਿਆ ਸੀਗਾ ਕਿ ਜਪਜੀ ਸਾਹਿਬ ਦਾ ਇਤਿਹਾਸ ਦੇ ਨਾਲ ਕੀ ਸੰਬੰਧ ਹੈ ਔਰ ਕੁਝ ਕੁਝ ਆਪਾਂ ਪੱਖ ਲਏ ਸੀਗੇ ਜਪਜੀ ਸਾਹਿਬ ਦੇ। ਅੱਜ ਵੀ ਤਕਰੀਬਨ ਉਹੀ ਗੱਲਾਂ, ਉਹਨਾਂ ਤੋਂ ਅੱਗੇ ਆਪਾਂ ਥੋੜਾ ਜਿਹਾ ਹੋਰ ਚੱਲਾਂਗੇ। ਪ੍ਰੋਫੈਸਰ ਪੂਰਨ ਸਿੰਘ ਜਪਜੀ ਸਾਹਿਬ ਦੇ ਬਾਰੇ ਕੀ ਲਿਖਦੇ ਆ? ਇਹ ਬੜੀਆਂ ਜਿਹੜੀਆਂ ਆਤਮਾਵਾਂ ਦੇ ਤੁਹਾਡੇ ਸਾਹਮਣੇ ਮੈਂ ਨਾਮ ਲਵਾਂਗਾ ਨਾ, ਇਹ ਭਿੱਜੀਆਂ ਹੋਈਆਂ ਆਤਮਾਵਾਂ, ਇਹ ਰੱਬ ਦੇ ਨਾਲ ਜੁੜੀਆਂ ਹੋਈਆਂ ਆਤਮਾਵਾਂ, ਇਹ ਰੱਬ ਦੇ ਭੈ ਦੇ ਵਿੱਚ ਜੀਣ ਵਾਲੀਆਂ ਆਤਮਾਵਾਂ, ਰੱਬ ਦੇ ਭੈ ਦੇ ਵਿੱਚ ਜੀਣ ਵਾਲੀਆਂ ਆਤਮਾਵਾਂ, ਰੱਬ ਤੋਂ ਇਹ ਮੁਨਕਰ ਨਹੀਂ। ਠੀਕ ਹੈ, ਪ੍ਰੋਫੈਸਰ ਪੂਰਨ ਸਿੰਘ ਕਿਸੇ ਸਮੇਂ ਛੱਡ ਗਏ ਸੀ ਸਿੱਖੀ ਜੀ ਤੇ, ਲੇਕਿਨ ਫਿਰ ਦੁਬਾਰਾ ਭਾਈ ਵੀਰ ਸਿੰਘ ਦੀ ਸੋਬਤ ਮਿਲੀ ਹੈ ਤੇ ਉਹ ਫਿਰ ਆ ਕੇ ਸਿੱਖੀ ਦੇ ਵਿੱਚ ਆਏ। ਇਹਦਾ ਕਿਤੇ ਫਿਰ ਵਿਸਤਾਰ ਕਰਾਂਗੇ ਆਪਾਂ। ਪ੍ਰੋਫੈਸਰ ਪੂਰਨ ਸਿੰਘ ਲਿਖਦੇ ਆ ਜਪਜੀ ਸਾਹਿਬ ਦੇ ਬਾਰੇ, ਕਹਿੰਦੇ ਮੈਨੂੰ ਲੱਗਦਾ, ਅੰਦਰ ਦੀ ਭਾਵਨਾ ਉਹਨਾਂ ਦੀ, ਕਿ ਇਸ ਰਚਨਾ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਆਪਣਾ ਜੀਵਨ ਹੈ। ਨੰਬਰ ਇੱਕ ਗੱਲ। ਤੇ ਕਹਿੰਦੇ ਜਦੋਂ ਮੈਂ ਜਪਜੀ ਨੂੰ ਨਿੱਠ ਕੇ ਪੜ੍ਹਦਾ ਨਾ, ਟਿਕ ਕੇ ਪੜ੍ਹਦਾ, ਤੇ ਮੈਨੂੰ ਇਦਾਂ ਲੱਗਦਾ ਕਿ ਇਹਦੇ ਵਿੱਚ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਬਿਰਾਜਮਾਨ ਹਨ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਹੱਥ ਹੈ ਉਹ ਮੇਰੇ ਸਿਰ ਦੇ ਉੱਪਰ ਹੈ। ਇੱਕ ਗੱਲ, ਮੈਂ ਵੀ ਨਾ ਪਿਛਲੇ ਸਾਲ ਦੋ ਤਿੰਨ ਸਾਲ ਪਹਿਲਾਂ ਜਪਜੀ ਸਾਹਿਬ ਦੀ ਕਥਾ ਕਰਨ ਦਾ ਮੌਕਾ ਮਿਲਿਆ ਤੇ ਜਦੋਂ ਤੁਸੀਂ ਬਾਣੀ ਨਾਲ ਬਾਰ-ਬਾਰ ਜੁੜਦੇ ਹੋ ਤੇ ਤੁਹਾਡੇ ਅੰਦਰ ਵੀ ਕੁਝ ਭਾਵਨਾਵਾਂ ਪੈਦਾ ਹੁੰਦੀਆਂ ਉਸ ਚੀਜ਼ ਬਾਰੇ। ਤੇ ਮੇਰੇ ਅੰਦਰ ਦੀ ਭਾਵਨਾ ਕੀ ਹੈ ਕਿ ਜਪਜੀ ਸਾਹਿਬ ਇਹ ਇੱਕ ਉਹ ਰਚਨਾ ਹੈ ਜਿਸ ਰਚਨਾ ਦੇ ਨਾਲ ਤੂੰ ਸਚਿਆਰ ਕਿਵੇਂ ਬਣ ਸਕਦਾ ਹੈ, ਉਹ ਇਹਦੇ ਵਿੱਚ ਲਿਖਿਆ ਹੋਇਆ ਹੈ। ਕਿਉਂਕਿ ਸਾਡਾ ਮੁੱਖ ਜਿਹੜਾ ਕੰਮ ਹੈ ਨਾ, ਉਹ ਸਚਿਆਰ ਬਣਨ ਦਾ ਹੈ। ਜਪਜੀ ਸਾਹਿਬ ਉਹ ਰਚਨਾ ਹੈ ਜਿਹਦੇ ਨਾਲ ਤੂੰ ਸਚਿਆਰ ਕਿਵੇਂ ਬਣ ਸਕਦਾ ਹੈ ਉਹਦੇ ਬਾਰੇ ਹੈ, ਤੇ ਸਚਿਆਰ ਬਣਨ ਦੇ ਨਾਲ ਤੇਰੇ ਅੰਦਰ ਇੱਕ ਪ੍ਰੇਮ ਪੈਦਾ ਹੁੰਦਾ ਹੈ ਜਿਹਨੂੰ ਭਉ ਕਹਿੰਦੇ ਹਨ, ਤੇ ਜਿਹੜਾ ਇਹ ਭਉ ਹੈ ਉਹ ਫਿਰ ਤੈਨੂੰ ਸੰਸਾਰ ਤੋਂ ਲੈ ਕੇ ਤੇ ਨਿਰੰਕਾਰ ਤੱਕ ਤੈਨੂੰ ਪਹੁੰਚਾ ਦੇ।
ਕਿਉਂਕਿ ਅਸੀਂ ਪੜ੍ਹਦੇ ਹਾਂ ਜਿਨ ਪ੍ਰੇਮ ਕੀਓ, ਪਿਆਰ ਹੀ ਜਿਹੜਾ ਮੁੱਖ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਮੇਰੀ ਆਪਣੀ ਭਾਵਨਾ ਹੈ ਜਪਜੀ ਸਾਹਿਬ ਦੇ ਬਾਰੇ ਕਿ ਜਪਜੀ ਸਾਹਿਬ ਸਚਿਆਰ ਬਣਨ ਦੇ ਲਈ ਸਾਨੂੰ ਦੱਸਦਾ, ਤੇ ਸਚਿਆਰ ਬਣਨ ਤੋਂ ਨਾਲ ਸਾਡੇ ਅੰਦਰ ਪਿਆਰ ਪੈਦਾ ਹੁੰਦਾ, ਭਉ ਪੈਦਾ ਹੁੰਦਾ, ਤੇ ਉਹ ਜਿਹੜਾ ਭਉ ਹੈ, ਪਿਆਰ ਹੈ, ਉਹ ਸਾਨੂੰ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚਾ ਦਿੰਦਾ। ਅੱਗੇ ਜੀ ਡਾਕਟਰ ਰਾਧਾ ਕ੍ਰਿਸ਼ਨਨ ਆਪਣੇ ਰਾਸ਼ਟਰਪਤੀ ਹੋਏ ਆ ਜੀ ਆਜ਼ਾਦੀ ਤੋਂ ਬਾਅਦ। ਉਹ ਪਤਾ ਕੀ ਲਿਖਦੇ ਆ? ਕਹਿੰਦੇ ਸਭ ਤੋਂ ਵੱਡਮੁੱਲੀ ਰਚਨਾ ਸਿੱਖ ਧਰਮ ਦੇ ਵਿੱਚ ਜਪਜੀ ਸਾਹਿਬ ਹੈ। ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਾ ਮੇਰੀ ਜ਼ਿੰਦਗੀ ਦੇ ਨਾਲ ਘਟਨਾ ਵਾਪਰੀ ਹੈ। ਤੁਹਾਡੇ ਇੱਥੇ ਨਾ ਬਸਤੀ ਸ਼ੇਖਾਂ ਇੱਕ ਸਕੂਲ ਹੈ, A P G, A P G school, public school ਹੈ ਨਾ। ਮੈਂ ਉੱਥੇ ਮੇਰਾ ਬਹੁਤ ਆਉਣ ਜਾਣ ਰਿਹਾ ਪਹਿਲਾਂ। ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਹਿੰਦੂ ਹੈਗੇ ਉਹ। ਉਹਨਾਂ ਨੇ ਮੈਨੂੰ ਇੱਕ ਵਾਰ ਕਿਹਾ, ਕਹਿੰਦੇ ਗਿਆਨੀ ਜੀ, ਇਹ ਉਹਨਾਂ ਦੇ ਲਫ਼ਜ਼ ਹੈ, ਕਹਿੰਦੇ ਗਿਆਨੀ ਜੀ ਜੋ ਗੁਰੂ ਨਾਨਕ ਦੇਵ ਜੀ ਨੇ ਜਪਜੀ ਵਿੱਚ ਲਿਖ ਦਿੱਤਾ ਨਾ, ਉਹ ਕਿਸੇ ਵੀ ਧਰਮ ਦੇ ਪੈਗੰਬਰ ਨੇ ਆਪਣੇ ਧਰਮ ਗ੍ਰੰਥਾਂ ਵਿੱਚ ਨਹੀਂ ਲਿਖਿਆ। ਇਹ ਉਹਨਾਂ ਦੀ ਰਚਨਾ। ਫਿਰ ਮੈਨੂੰ ਕਹਿੰਦੇ ਕਹਿੰਦੇ ਮੈਂ ਸੰਤ ਸੇ ਮਸਕੀਨ ਨੂੰ ਸੁਣਦਾ ਤਾਂ ਹਾਂ, ਲੇਕਿਨ ਕਹਿੰਦੇ ਮੈਂ ਚਾਹੁੰਦਾ ਕਿ ਮੈਨੂੰ ਕੁਝ ਮਿਲ ਜਾਵੇ ਪੜ੍ਹਨ ਵਾਸਤੇ, ਕੀ ਤੁਸੀਂ ਮੇਰੇ ਵਾਸਤੇ ਜਪਜੀ ਦਾ ਸਟੀਕ ਕਿਤੋਂ ਪੈਦਾ ਕਰਕੇ ਦਿਓਗੇ? ਤੁਸੀਂ ਬਲੀਵ ਨਹੀਂ ਕਰਨਾ, ਮੈਂ ਦੋ ਦਿਨਾਂ ਦੇ ਵਿੱਚ ਜਪ ਧਾਰਾ ਉਹਨਾਂ ਦੇ ਕੋਲ ਪਹੁੰਚਾਤੀ, ਕਿਉਂਕਿ ਮੇਰੇ ਅੰਦਰ ਵੀ ਪਿਆਰ ਪੈਦਾ ਹੋਇਆ ਕਿ ਯਾਰ ਜੇ ਇੱਕ ਬੰਦਾ ਅਨਮਤ ਵਾਲਾ ਇੰਨੀ ਜਪਜੀ ਨੂੰ ਪਿਆਰ ਕਰ ਰਿਹਾ ਤੇ ਕਿਉਂ ਨਾ ਉਹਨੂੰ ਜਿਹੜਾ, ਜਦੋਂ ਮੈਂ ਉਹਨੂੰ ਉਹਨਾਂ ਨੂੰ ਫਿਰ ਦੋ ਤਿੰਨ ਮਹੀਨਿਆਂ ਬਾਅਦ ਮਿਲਿਆ, ਉਹਨਾਂ ਨੇ ਨਾ you can't believe, ਕੁਰਸੀ ਤੋਂ ਉੱਠ ਕੇ ਉਹਨਾਂ ਨੇ ਮੈਨੂੰ ਗੋਡਿਆਂ ਨੂੰ ਹੱਥ ਲਾਇਆ, ਕਹਿੰਦੇ ਤੇਰਾ ਬਹੁਤ ਧੰਨਵਾਦ, ਮੈਂ ਜਪਜੀ ਧਾਰਾ ਕਹਿੰਦੇ ਜਿਹੜਾ ਸਟੀਕ ਦੇ ਗਏ ਤੁਸੀਂ ਗਿਆਨੀ ਸੰਤ ਸਿੰਘ ਮਸਕੀਨ ਜੀ ਦਾ, ਉਹ ਮੈਂ ਸਾਰਾ ਪੜ੍ਹਿਆ, ਬਾ ਕਮਾਲ ਦੀ ਕਹਿੰਦੇ ਇਹ ਰਚਨਾ। ਇਹ ਉਹਨਾਂ ਦੇ ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਹੈ ਕਿ ਜਪਜੀ ਇੱਕ ਅਨਮੋਲ ਰਚਨਾ ਹੈ ਜਿਹਦੇ ਨਾਲ ਸਿੱਖ ਦੀ ਜਿਹੜੀ ਹੈ ਦਿਨ ਦੀ ਸ਼ੁਰੂਆਤ ਹੋ ਰਹੀ ਹੈ। ਹੁਣ ਤੁਸੀਂ ਦੇਖਣਾ ਕਿ ਸਾਡੀ ਸ਼ੁਰੂਆਤ ਕਿਹਦੇ ਨਾਲ ਹੁੰਦੀ ਹੈ। ਤੀਸਰਾ, ਇੱਕ ਹਿੰਦੂ ਮਤ ਵਿੱਚ ਬੜੇ ਆਚਾਰੀਆ ਹੋਏ, ਆਪਾਂ ਕਹਿ ਲਈਏ, ਉਹਨਾਂ ਦਾ ਨਾਂ ਹੈ ਵਿਨੋਬਾ। ਵਿਨੋਬਾ ਜੀ, ਉਹਨਾਂ ਨੇ ਵੀ ਜਪਜੀ ਸਾਹਿਬ ਦਾ ਟੀਕਾ ਲਿਖਿਆ। ਉਹ ਵਿਨੋਬਾ ਜੀ ਪਤਾ ਕੀ ਲਿਖਦੇ ਆ? ਉਹਨਾਂ ਨੇ ਕਹਿੰਦੇ ਮੁਝੇ ਲੱਗਤਾ ਹੈ ਨਾਨਕ ਨੇ संस्कृत और अरबी भाषा को लेकर के उसको गुरमुखी का रूप दिया है, जिससे इन तीनों भाषा वालों में आपसी प्रेम हो जाए। ਦੇਖੋ, ਸੰਸਕ੍ਰਿਤ ਦੇ ਸ਼ਬਦ ਵੀ ਹੈਗੇ ਆ, ਅਰਬੀ ਦੇ ਸ਼ਬਦ ਵੀ ਹੈਗੇ। ਆਪਾਂ ਦੇਖਾਂਗੇ ਜਿਹੜਾ ਹੁਕਮ ਸ਼ਬਦ ਹੈ ਉਹ ਸਾਡਾ ਸ਼ਬਦ ਨਹੀਂ ਹੈ, ਹੁਕਮ ਸ਼ਬਦ ਉਹਨਾਂ ਦਾ ਸ਼ਬਦ ਹੈ। ਵਿੱਚ ਆਂਦਾ ਨਾ ਹੁਕਮੀ ਹੋਵਨ ਆਕਾਰ, ਹੁਕਮ ਸ਼ਬਦ ਫਾਰਸੀ ਤੋਂ ਆਇਆ, ਅਰਬੀ ਤੋਂ ਆਇਆ। ਕਹਿੰਦਾ मुझे लगता है नानक ने संस्कृत और अरबी के शब्दों को लेकर के उसको गुरमुखी में लिखा। ਲਿਖਿਆ ਤੇ ਪੰਜਾਬੀ ਚ ਹੀ ਹੈ ਨਾ, ਤਾਂ ਜੋ ਕਹਿੰਦਾ तीनों भाषा वालों का आपसी प्यार हो जाए। ਇਹ ਕਹਿੰਦੇ ਮੇਰੀ ਅੰਦਰ ਦੀ ਕਹਿੰਦੇ ਭਾਵਨਾ। ਤੇ ਭਾਈ ਚੌਪਾ ਸਿੰਘ ਨਾ ਉਹਨਾਂ ਦਾ ਰਹਿਤਨਾਮਾ ਜੀ ਜਪਜੀ ਦੇ ਬਾਰੇ। ਭਾਈ ਚੌਪਾ ਸਿੰਘ ਜੀ ਲਿਖਦੇ ਐ, ਕਹਿੰਦੇ ਕਿ ਜਪਜੀ ਸਾਹਿਬ ਇੱਕ ਐਸੀ ਰਚਨਾ ਹੈ ਜਿਹਦੇ ਨਾਲ ਤੇਰੀ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਆ ਸਕਦੀ। ਇਹ ਮੰਤਰ ਕਹਿੰਦੇ ਉਹ ਭਾਈ ਚੌਪਾ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਖਿਡਾਵਾ ਹੋਇਆ। ਖਿਡਾਵਾ ਸਮਝਦੇ ਹੋ ਨਾ, ਜਿਸ ਤਰ੍ਹਾਂ ਬੱਚਿਆਂ ਨੂੰ ਖਿਡਾਉਂਦੇ ਸੀਗੇ। ਤੇ ਕਈ ਵਾਰ ਤੇ ਇਤਿਹਾਸ 'ਚ ਲਿਖਿਆ, ਕਹਿੰਦੇ ਬਾਬਾ ਫਤਿਹ ਸਿੰਘ ਨੇ ਨਾ ਭਾਈ ਚੌਪਾ ਸਿੰਘ ਨੂੰ ਕਹਿਣਾ ਵੀ ਤੂੰ ਘੋੜਾ ਬਣ ਤੇ ਮੈਂ ਤੇਰੀ ਸਵਾਰੀ ਕਰਨੀ ਹੈ। ਇੰਨਾ ਪਿਆਰ ਜਾਣੀ ਕਿ ਉਹਨਾਂ ਦਾ ਗੁਰੂ ਘਰ ਦੇ ਸਾਹਿਬਜ਼ਾਦਿਆਂ ਦੇ ਨਾਲ, ਉਹਨਾਂ ਦੇ ਫਰਜ਼ੰਦਾਂ ਦੇ ਨਾਲ। ਤੇ ਉਹ ਲਿਖਦਾ, ਕਹਿੰਦਾ ਕਿ ਜਪਜੀ ਇੱਕ ਐਸੀ ਰਚਨਾ ਹੈ ਜਿਹਦੇ ਨਾਲ ਕਹਿੰਦੇ ਜ਼ਿੰਦਗੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਪੈਂਦੀ, ਕੋਈ ਵਿਘਨ ਨਹੀਂ ਪੈਂਦੀ। ਫਿਰ ਉਹ ਲਿਖਦਾ, ਕਹਿੰਦਾ ਜਪਜੀ ਦਾ ਮੰਤਰ ਸਾਰੇ ਮੰਤਰਾਂ ਦੇ ਨਾਲੋਂ ਸਿਰਮੌਰ ਮੰਤਰ ਹੈ। ਫਿਰ ਉਹ ਲਿਖਦਾ ਅੱਗੇ ਜਾ ਕੇ, ਕਹਿੰਦਾ ਜਪਜੀ ਦਾ ਚਾਹੇ ਪਾਠ ਕਰੋ, ਬੜੇ ਧਿਆਨ ਦੇ ਨਾਲ ਸੁਣਿਓ, ਚਾਹੇ ਪਾਠ ਕਰੋ ਚਾਹੇ ਤੁਸੀਂ ਸੁਣੋ, ਜਿਹੜਾ ਫਲ ਤੁਹਾਨੂੰ ਜਪਜੀ ਦੇ ਸੁਣਨ ਤੇ ਪੜ੍ਹਨ ਦੇ ਮਿਲਣਾ ਨਾ, ਉਹਦੇ ਵਰਗਾ ਵੱਡਾ ਫਲ ਕਿਤੇ ਤੁਹਾਨੂੰ ਹੋਰ ਨਹੀਂ ਮਿਲਣਾ। ਉਹਦੇ ਵਰਗਾ ਹੋਰ ਵੱਡਾ ਫਲ ਤੁਹਾਨੂੰ ਨਹੀਂ ਮਿਲਣਾ। ਇਹ ਭਾਈ ਚੌਪਾ ਸਿੰਘ ਜੀ ਜਿਹੜੇ ਨਾ ਉਹ ਆਪਣੇ ਰਹਿਤਨਾਮਿਆਂ 'ਚ ਲਿਖਦੇ ਆ। ਤੇ ਅਸੀਂ ਵੀ ਜਦੋਂ ਦੇਖਦੇ ਆ ਨਾ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਸ਼ੁਰੂਆਤ ਕੀਤੀ ਹੈ ਇੱਕ ਓੰਕਾਰ ਤੋਂ। ਥੋੜਾ ਜਿਹਾ ਹੋਰ ਆਪਾਂ ਲਈਏ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੇ ਅੰਗ ਦੇ ਦਰਸ਼ਨ ਕਰੋ ਜੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਅੰਗ ਤੇ ਕੋਈ ਗਿਣਤੀ ਨਹੀਂ ਪਾਈ। ਕਈ ਦੇਖਿਆ ਇਸ ਗੱਲ ਨੂੰ? ਗੁਰੂ ਗ੍ਰੰਥ ਸਾਹਿਬ ਦੀ ਗਿਣਤੀ ਦੋ ਤੋਂ ਸ਼ੁਰੂ ਹੋ ਰਹੀ ਹੈ, ਦੂਜੇ ਅੰਗ ਤੋਂ। ਜਦੋਂ ਤੁਸੀਂ ਅੰਗ ਪਰਤੋਗੇ ਉੱਥੇ ਦੋ ਦੀ ਗਿਣਤੀ ਹੈ, ਲੇਕਿਨ ਪਹਿਲੇ ਅੰਗ ਤੇ ਕੋਈ ਗਿਣਤੀ ਨਹੀਂ ਹੈ। ਉਹ ਜਗ੍ਹਾ ਗੁਰੂ ਅਰਜਨ ਦੇਵ ਜੀ ਨੇ ਖਾਲੀ ਛੱਡੀ ਹੋਈ ਹੈ ਜਿੱਥੇ ਗਿਣਤੀ ਪਾਣੀ ਸੀ। ਉਹ ਦੇਖਿਓ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿੱਥੇ ਜਪਜੀ ਸਾਹਿਬ ਹੈ ਪਹਿਲੇ ਅੰਗ ਤੇ, ਅਸੀਂ ਕਹਿ ਦਿੰਦੇ ਹਾਂ ਪਹਿਲਾ ਅੰਗ, ਲੇਕਿਨ ਉਸ ਅੰਗ ਤੇ ਗਿਣਤੀ ਹੈ ਹੀ ਨਹੀਂ, ਗਿਣਤੀ ਹੀ ਦੋ ਤੋਂ ਸ਼ੁਰੂ ਹੋ ਰਹੀ ਹੈ। ਕਾਰਨ ਕੀ ਹੈ?
ਕਾਰਨ ਬੜਾ ਜ਼ਬਰਦਸਤ ਇਹ ਚ, ਕਿਉਂਕਿ ਜਿਹੜਾ ਇੱਕ ਹੈ ਨਾ, ਉਹ ਅਕਾਲ ਪੁਰਖ ਦਾ ਲਖਾਇਕ ਹੈ, ਉਹ ਅਕਾਲ ਪੁਰਖ ਦਾ ਲਖਾਇਕ ਹੈ, ਤੇ ਅਕਾਲ ਪੁਰਖ ਤੋਂ ਵੱਡਾ ਇਸ ਦੁਨੀਆ ਤੇ ਕੋਈ ਹੋਰ ਹੋ ਹੀ ਨਹੀਂ ਸਕਦਾ, ਕਿਉਂਕਿ ਪਹਿਲੇ ਅੰਗ ਦੀ ਸ਼ੁਰੂਆਤ ਹੀ ਅਕਾਲ ਪੁਰਖ ਤੋਂ ਹੋ ਰਹੀ ਹੈ। ਇਸ ਕਰਕੇ ਉੱਥੇ ਜਿਹੜਾ ਆ ਗਿਣਤੀ ਦਾ ਇੱਕ ਹੈ, ਜਿਹੜਾ ਸੰਖਿਆ ਇੱਕ ਹੈ ਸੰਖਿਆ ਦਾ, ਉਹਦੀ ਉੱਥੇ ਕੋਈ ਲੋੜ ਨਹੀਂ ਹੈਗੀ। ਇਸ ਲਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ ਅੱਗੇ ਚੱਲੀਏ ਆਪਾਂ, ਜਪ ਤਿੰਨ ਕਿਸਮ ਦੇ ਨਾਲ ਕੀਤਾ ਜਾਂਦਾ ਜੀ। ਇੱਕ ਜਪ ਹੈ ਵਾਚਕ ਜਪ, ਇੱਕ ਜਪ ਹੈ ਉਪਾਂਸੂ, ਤੇ ਇੱਕ ਜਪ ਹੈ ਮਾਨਸਿਕ ਜਾਂ ਮਨਸਾ ਵੀ ਕਿਹਾ ਉਹਨੂੰ। ਹੁਣ ਵਾਚਕ ਦਾ ਅਰਥ ਕੀ ਹੈ? ਵਾਚਕ ਅਸੀਂ ਰੋਜ਼ ਘਰ ਵਿੱਚ ਬਾਣੀ ਪੜ੍ਹਦੇ ਹਾਂ, ਬੋਲਦੇ ਹਾਂ, ਤੇ ਉਹ ਆਪ ਵੀ ਸੁਣਦੇ ਆ, ਤੇ ਜੇ ਕੋਈ ਲਾਗੇ ਬੈਠਾ ਉਹਨੂੰ ਵੀ ਸੁਣਾਉਂਦੇ ਆ, ਉਹਨੂੰ ਕਹਿੰਦੇ ਆ ਵਾਚਕ ਜਪ। ਇਹ ਸਾਡੀ ਪਹਿਲੀ ਅਵਸਥਾ ਹੈ, ਇਹ ਸਾਡੀ ਪਹਿਲੀ ਅਵਸਥਾ ਹੈ ਜੀ। ਉਸ ਤੋਂ ਬਾਅਦ ਹੈ ਉਪਾਂਸੂ। ਉਪਾਂਸੂ ਦਾ ਅੱਖਰ ਕੀ ਹੈ ਵੀ ਆਪਾਂ ਨਾ ਚੱਲਦੇ ਫਿਰਦੇ ਆ, ਆਪਾਂ ਹੌਲੀ ਹੌਲੀ ਆਪਣੇ ਬੁੱਲਾਂ ਦੇ ਵਿੱਚ ਬਾਣੀ ਨੂੰ ਉਚਾਰਦੇ ਆ, ਇੰਨੀ ਕੁ ਉਚਾਰਦੇ ਆ ਕਿ ਬਸ ਉਹ ਆਪਣੇ ਆਪ ਨੂੰ ਸੁਣੇ, ਹੋਰ ਕਿਸੇ ਨੂੰ ਨਾ ਸੁਣਾਈ ਦੇਵੇ। ਹੁਣ ਤੀਸਰੀ ਅਵਸਥਾ ਕੀ ਹੈ? ਤੀਸਰੀ ਅਵਸਥਾ ਹੈ ਮਨਸਾ, ਜਿਹਨੂੰ ਮਹਾਰਾਜ ਕਹਿੰਦੇ ਆ ਬਾਣੀ ਦੇ ਵਿੱਚ ਊਠਤ ਬੈਠਤ ਸੋਵਤ ਨਾਮ। ਕਬੀਰ ਸੁਪਨੇ ਹੂੰ ਬਰੜਾਏ ਕੈ, ਜੇ ਤੂੰ ਸੁੱਤਾ ਵੀ ਆ ਨਾ, ਤੇਰੇ ਤਾਂ ਵੀ ਅੰਦਰੋਂ ਬਾਣੀ ਚੱਲ ਰਹੀ ਹੈ। ਮਨਸ, ਇਹਨੂੰ ਮਨਸਾ ਕਿਹਾ, ਮਾਨਸਿਕ ਕਿਹਾ ਇਹਨੂੰ। ਇਹ ਤੀਸਰੀ ਅਵਸਥਾ ਹੈ। ਕਬੀਰ ਸੁਪਨੇ ਹੂੰ ਬਰੜਾਏ ਕੈ, ਜੇ ਮੁਖ ਨਿਕਸੇ ਰਾਮ। ਕਹਿੰਦੇ ਮੈਂ ਸੁੱਤਾ ਪਿਆ ਤੇ ਅਚਾਨਕ ਹੀ ਪਾਸਾ ਮਾਰਿਆ, ਤੇ ਜਦੋਂ ਆਪਾਂ ਪਾਸਾ ਮਾਰਦੇ ਤਾਂ ਸਾਡੀ ਮਾੜੀ ਜਿਹੀ ਜਾਗ ਖੁੱਲਦੀ ਹੈ, ਤੇ ਕੀ ਕਹਿੰਦੇ ਮੈਨੂੰ ਮਹਿਸੂਸ ਹੋਇਆ ਕਿ ਮੈਂ ਸੁਪਨੇ ਦੇ ਵਿੱਚ ਵੀ ਕਹਿੰਦੇ ਬਾਣੀ ਪੜ੍ਹੀ ਜਾ ਰਿਹਾ। ਇਹ ਤੀਸਰੀ ਅਵਸਥਾ ਜੀ, ਸੁੱਤਿਆਂ ਪਿਆਂ ਵੀ ਕਹਿੰਦੇ ਮੈਂ ਬਾਣੀ ਜਿਹੜੀ ਹੈ ਉਹ ਉਹ ਪੜ੍ਹ ਰਿਹਾ ਕਹਿੰਦੇ ਮੈਂ। ਇਹ ਫਿਰ ਦੁਬਾਰਾ ਜਪ ਤਿੰਨ ਕਿਸਮ ਦਾ ਹੈ, ਇੱਕ ਵਾਚਕ ਹੈ, ਇੱਕ ਉਪਾਂਸੂ ਹੈ, ਤੇ ਤੀਸਰਾ ਮਾਨਸਾ ਹੈ। ਮਨਸਾ ਕਹਿ ਲਈਏ ਜਾਂ ਮਾਨਸਿਕ ਵੀ ਲਿਖਿਆ, ਦੋਨੋਂ ਕੋਈ ਅਰਥ ਕੋਈ ਫਰਕ ਨਹੀਂ ਹੈਗਾ। ਅੱਗੇ ਚੱਲੀਏ ਆਪਾਂ। ਜਿਹੜਾ ਇੱਕ ਹੈ ਨਾ, ਇੱਕ ਦਾ ਵਿਸਥਾਰ ਹੈ ਜੀ ਮੂਲ ਮੰਤਰ ਦੇ ਵਿੱਚ। ਓਕੇ, ਮੂਲ ਮੰਤਰ ਦਾ ਵਿਸਥਾਰ ਹੈ ਜਪਜੀ ਦੀ ਬਾਕੀ ਦੀ ਬਾਣੀ ਦੇ ਵਿੱਚ, ਤੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵਿਸਥਾਰ ਹੈ ਉਹ ਉਹਦਾ ਜਿਹੜਾ ਵਿਸਥਾਰ ਅੱਗੇ ਜਪਜੀ ਦੀ ਪੂਰੀ ਅਠੱਤੀ ਪੌੜੀਆਂ ਤੇ ਦੋ ਸ਼ਲੋਕਾਂ ਦਾ ਵਿਚਾਰ ਵਿਸਥਾਰ ਉਹ ਹੈ ਪੂਰੇ ਗੁਰੂ ਗ੍ਰੰਥ ਸਾਹਿਬ ਦੇ, ਯਾਨੀ ਕਿ ਇਹ ਸਾਰੇ ਆਪਸ ਵਿੱਚ ਜੁੜੇ ਹੋਏ ਆ। ਹਾਂ, ਧੁਰਾ ਸਾਡਾ ਇੱਕ ਹੈ, ਜਦੋਂ ਵੀ ਵਿਚਾਰ ਕਰਨੀ ਹੈ, ਕਥਾ ਕਰਨੀ ਹੈ, ਇੱਕ ਨੂੰ ਅਸੀਂ ਲਾਂਭੇ ਹੋ ਕੇ ਕਥਾ ਨਹੀਂ ਕਰ ਸਕਦੇ, ਕਿਉਂਕਿ ਧੁਰਾ ਸਾਡਾ ਇੱਕ ਹੈ। ਉਸ ਤੋਂ ਬਾਅਦ ਜੋ ਮੂਲ ਮੰਤਰ ਹੈ ਉਹ ਇੱਕ ਦਾ ਵਿਸਥਾਰ ਹੈ। ਮੂਲ ਮੰਤਰ ਦਾ ਵਿਸਥਾਰ ਜਪਜੀ ਸਾਹਿਬ ਹੈ ਤੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਜਪਜੀ ਸਾਹਿਬ ਦੀ ਬਾਣੀ ਦਾ ਵਿਸਥਾਰ। ਹੁਣ ਆਪਾਂ ਅੱਗੇ ਚੱਲੀਏ। ਅੱਜ ਆਪਾਂ ਸਮਾਂ ਥੋੜਾ ਜਿਹਾ ਘੱਟ ਲਾਉਣਾ ਕੱਲ ਦੇ ਨਾਲੋਂ। ਹੁਣ ਆਪਾਂ ਇੱਕ ਤੇ ਆਈਏ। ਇੱਕ ਸਾਧ ਸੰਗਤ ਜੀ ਐਵੇਂ ਨਹੀਂ ਬਣ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਪਰਮਾਤਮਾ ਦੇ ਦੋ ਰੂਪਾਂ ਦੀ ਗੱਲ ਕੀਤੀ ਹੈ, ਸਰਗੁਣ, ਨਿਰਗੁਣ, ਨਿਰੰਕਾਰ। ਠੀਕ ਹੈ ਜੀ। ਸੁਨ ਸਮਾਧੀ ਆਪ। ਤੇ ਅਸੀਂ ਇਹ ਵੀ ਪੜ੍ਹਦੇ ਆ ਨਿਰਗੁਣ ਆਪ ਸਰਗਰਪੀ ਉਹੀ ਹੈ, ਹੈ ਇੱਕੋ ਹੀ ਹੈ। ਹੁਣ ਪਹਿਲਾਂ ਦੇਖੀਏ ਨਿਰਗੁਣ ਕੀ ਹੈ ਤੇ ਸਰਗੁਣ ਕੀ ਹੈ। ਨਿਰਗੁਣ ਸਰੂਪ ਉਹ ਸਰੂਪ ਹੈ ਜਿਹੜਾ ਅਦ੍ਰਿਸ਼ਟਮਾਨ ਹੈ, ਜਿਹੜਾ ਸਾਨੂੰ ਦਿਸਦਾ ਨਹੀਂ ਹੈ। ਸਰਗੁਣ ਰੂਪ ਉਹ ਹੈ ਜਿਹੜਾ ਸਾਨੂੰ ਦਿਖਾਈ ਦੇ ਰਿਹਾ ਹੈ। ਠੀਕ ਹੈ ਜੀ। ਇੱਕ ਬਣਨ ਤੋਂ ਪਹਿਲਾਂ ਕੀ ਸੀਗਾ? ਇੱਕ ਬਣਨ ਤੋਂ ਪਹਿਲਾਂ ਕੀ ਸੀਗਾ? ਸਾਰਾ ਆਪਾਂ ਲਵਾਂਗੇ ਗੁਰੂ ਗ੍ਰੰਥ ਸਾਹਿਬ ਚੋਂ, ਬਾਹਰਾਂ ਚੋਂ। ਇੱਕ ਬਣਨ ਤੋਂ ਪਹਿਲਾਂ ਜਿਹੜਾ ਪਰਿਪੂਰਨ ਪਰਮਾਤਮਾ ਸੀਗਾ, ਉਹਦੀ ਜਿਹੜੀ ਅਵਸਥਾ ਸੀਗੀ ਉਹ ਸੀਗੀ ਅਫੁਰ ਅਵਸਥਾ। ਅਫੁਰ ਅਫੁਰ ਅਵਸਥਾ ਜਿਹਨੂੰ ਆਪਾਂ ਕਹਿ ਲਈਏ ਸ਼ੂਨਿਆ ਅਵਸਥਾ, ਜ਼ੀਰੋ ਅਵਸਥਾ, ਜਿਹਨੂੰ ਅਸੀਂ ਕਹਿ ਲਈਏ ਜਿਹਦੇ ਵਿੱਚ ਹਰਕਤ ਨਹੀਂ ਸੀਗੀ ਕੋਈ ਵੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਅਰਬਦ ਨਰਬਦ ਧੁੰਦੂ ਘਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਹੁਕਮ ਅਪਾਰਾ, ਨਾ ਧਰਤੀ ਸੀ ਨਾ ਗਗਨ ਸੀ, ਲੇਕਿਨ ਉਹਦਾ ਹੁਕਮ ਸੀਗਾ। ਸਾਨੂੰ ਤਾਂ ਨਹੀਂ ਦਿਖਾਈ ਦੇ ਰਿਹਾ ਉਹਦਾ ਹੁਕਮ। ਅਰਬਦ ਨਰਬਦ, ਅਰਬਾਂ ਨਰਬਾਂ ਸਾਲ ਪਹਿਲਾਂ ਧੁੰਦੂ ਘਾਰਾ, ਧੁੰਦ ਪਈ ਹੋਈ ਸੀ। ਤੁਸੀਂ ਨਾ ਗੂਗਲ ਤੇ ਸਰਚ ਕਰਿਓ ਤੇ ਤੁਸੀਂ ਨਾ ਗੂਗਲ ਤੇ ਜਾ ਕੇ ਪਾਇਓ ਬਿਗ ਬੈਂਗ, ਬਸ ਐਕਸਪਲੋਸ਼ਨ ਹੋਇਆ ਸੀਗਾ। ਐਡਵਿਨ ਹੱਬਲ ਕਹਿ ਰਿਹਾ, ਉੱਨੀ ਸੌ ਚ ਉਹਦੀ ਇਹ ਆ ਰਹੀ ਹੈ ਰਚਨਾ ਆ ਰਹੀ ਹੈ, ਉੱਨੀ ਸੌ ਦੇ ਵਿੱਚ ਉਹਨੇ ਖੋਜ ਕੀਤੀ ਹੈ। ਇਹ ਧਰਤੀ ਬਣਨ ਤੋਂ ਪਹਿਲਾਂ ਕਹਿੰਦਾ ਧੁੰਦ ਪਈ ਹੋਈ ਸੀ, ਸਾਰਾ ਕੁਝ ਕਹਿੰਦਾ ਬਲੈਕ ਹੋਲ ਸੀ, ਕਹਿੰਦਾ ਕਾਲਾ ਸੀਗਾ। ਫਿਰ ਕਹਿੰਦਾ ਅਚਾਨਕ ਬਿਗ ਬੈਂਗ ਹੋਇਆ। ਬਿਗ ਬੈਂਗ ਮੈਨੇ ਇੱਕ ਵੱਡਾ ਧਮਾਕਾ ਹੋਇਆ, ਤੇ ਵੱਡਾ ਧਮਾਕਾ ਹੋਇਆ ਤੇ ਧਮਾਕੇ ਤੋਂ ਬਾਅਦ ਕਹਿੰਦਾ ਸ੍ਰਿਸ਼ਟੀ ਬਣੀ। ਇਹ ਐਡਵਿਨ ਹੱਬਲ ਹੁਣ ਕਹਿ ਰਿਹਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਚੌਦਾਂ ਸੌ ਉਣੱਤਰ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਇਹ ਗੱਲ ਕਹਿ ਗਏ ਆ, ਅਰਬਦ ਨਰਬਦ ਧੁੰਦੂ ਘਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁਨ ਸਮਾਦ ਲਗਾਏ ਦਾ। ਉਹ ਜਿਹੜੀ ਸੁੰਨ ਹੈ, ਉਹ ਜਿਹੜੀ ਸ਼ੂਨਿਆ ਹੈ, ਉਹ ਜਿਹੜੀ ਅਫੁਰ ਅਵਸਥਾ ਹੈ, ਪਰਮਾਤਮਾ ਕਹਿੰਦੇ ਟਿਕ ਕੇ ਬੈਠਾ ਸੀ ਕਹਿੰਦੇ। ਫਿਰ ਉਹਨੇ ਕੀਤਾ ਕੀ?
ਕੀਤਾ ਪਸਾਓ, ਕੀਤਾ ਪਸਾਓ ਏਕੋ ਕਵਾਓ। ਇੱਥੇ ਤੱਕ ਪਹੁੰਚਣ ਤੋਂ ਪਹਿਲਾਂ ਫਿਰ ਚੱਲੀਏ ਪਿੱਛੇ। ਉਹ ਪਰਮਾਤਮਾ ਅਫੁਰ ਅਵਸਥਾ ਤੋਂ ਸਫਰ ਵਿੱਚ ਆਇਆ, ਸਫਰ ਵਿੱਚ ਆਇਆ। ਅਫੁਰ ਤੋਂ, ਅਫੁਰ ਸੀਗਾ ਉਹਦਾ ਟਿਕਿਆ ਹੋਇਆ, ਸ਼ਾਂਤਮਈ ਬੈਠਾ ਹੋਇਆ, ਫਿਰ ਉਹ ਹਰਕਤ ਵਿੱਚ ਆਇਆ। ਹੁਣ ਇਹਨੂੰ ਹੀ ਤੁਸੀਂ ਆਸਾ ਕੀ ਵਾਰ ਸੁਣਦੇ ਹੋ ਰੋਜ਼। ਆਸਾ ਕੀ ਵਾਰ ਦੀ ਪਹਿਲੀ ਪੌੜੀ ਪਰਮਾਤਮਾ ਦੀ ਔਰ ਸ੍ਰਿਸ਼ਟੀ ਦੀ ਗੱਲ ਕਰਦੀ ਹੈ। ਸੁਣਿਓ ਧਿਆਨ ਨਾਲ। ਆਪੀਨੈ, ਬਸ ਉਹ ਜਿਹੜਾ ਆਪੀਨੈ ਸ਼ਬਦ ਹੈ ਨਾ, ਉਹ ਅਫੁਰ ਅਵਸਥਾ। ਆਪ ਸਾਜਿਓ, ਉਹਨੇ ਆਪਣੇ ਆਪ ਨੂੰ ਸਾਜਿਆ ਤੇ ਉਹਦਾ ਆਕਾਰ ਬਣ ਗਿਆ ਇੱਕ। ਉਹਦਾ ਆਕਾਰ ਜੋ ਸਾਨੂੰ ਦੇ ਰਹੇ ਗੁਰਾਂ ਦੀ, ਉਹਦਾ ਜ਼ੀਰੋ ਤੋਂ ਇੱਕ ਬਣਿਆ, ਜ਼ੀਰੋ ਤੋਂ ਅਫੁਰ ਤੋਂ ਸਫੁਰ ਬਣਿਆ, ਨਿਰਗੁਣ ਤੋਂ ਸਰਗੁਣ ਬਣਿਆ, ਨਿਰਗੁਣ ਤੋਂ ਸਰਗੁਣ ਬਣਿਆ ਉਹ ਜਿਹੜਾ ਇੱਕ ਹੈ। ਫਿਰ ਅੱਗੇ ਆਪੀਨੈ ਆਪ ਸਾਜਿਓ ਆਪੀਨੇ, ਹੁਣ ਇੱਕ ਤੋਂ ਉਹਨੇ ਫਿਰ ਇੱਕ ਧੁਨ ਪੈਦਾ ਕੀਤੀ। ਉਸ ਧੁਨ ਦਾ ਨਾਮ ਅਸੀਂ ਰੱਖਿਆ, ਨਾਮ ਰੱਖਿਆ ਗੁਰੂ ਨਾਨਕ ਦੇਵ ਜੀ ਨੇ। ਆਪੀਨੇ ਰਚਿਓ ਨਾਉ, ਉਹ ਨੌ ਇੱਕ ਧੁਨ ਹੈ, ਨਾਮ ਇੱਕ ਧੁਨ ਹੈ ਨਾ, ਜਿਹਨੂੰ ਅਨਹਦ ਧੁਨ ਕਿਹਾ ਗਿਆ ਹੈ। ਉਹ ਧੁਨ ਪੈਦਾ ਹੋਈ ਉਹਦੇ ਤੋਂ। ਉਸ ਤੋਂ ਫਿਰ ਨਾਮ ਤੋਂ ਅੱਗੇ ਫਿਰ ਕੀ ਹੋਇਆ? ਆਪੀਨੇ ਆਪ ਸਾਜਿਓ ਆਪੀਨੇ ਰਚਿਓ ਨਾਉ। ਹੁਣ ਨਾਮ ਨੇ ਕੀ ਕੀਤਾ? ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ। ਉਹਨੇ ਫਿਰ ਇਹ ਸੰਸਾਰ ਪੈਦਾ ਕੀਤਾ, ਜਿਹਨੂੰ ਅਸੀਂ ਪੜ੍ਹਦੇ ਹਾਂ ਨਾਮ ਕੇ ਧਾਰੇ। ਦੇਖੋ ਬਾਣੀ ਤੁਹਾਨੂੰ ਪਤਾ, ਪਰ ਸੋਚਿਆ ਕਰੋ ਇਸ ਗੱਲ ਨੂੰ। ਸਿਰਫ ਮੈਨੂੰ ਪਤਾ ਤੁਹਾਨੂੰ ਸਾਰਾ ਕੁਝ ਪਤਾ, ਸਿਰਫ ਮੈਂ ਤੁਹਾਡੇ ਕੰਪਿਊਟਰ ਤੇ ਨਾ ਆ ਕੇ ਨਾ ਉਹ ਕਲਿੱਕ ਕਰਨਾ ਚਾਹੁੰਦਾ ਵੀ ਉਹ ਤੁਹਾਨੂੰ ਨਾਲ ਨਾਲ ਚੀਜ਼ਾਂ ਰਲ ਜਾਣ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿ, ਨਾਮ ਤੋਂ ਬਣਿਆ ਸਾਰਾ ਕੁਝ। ਮਹਾਰਾਜ ਕਹਿੰਦੇ ਪਏ, ਬਾਣੀ ਕਹਿੰਦੀ ਪਈ, ਆਸਾ ਕੀ ਵਾਰ ਕਹਿੰਦੀ ਪਈ ਸਾਨੂੰ। ਇੱਕ ਬਣਨ ਤੋਂ ਪਹਿਲਾਂ ਅਫੁਰ ਅਵਸਥਾ ਸੀ, ਜਿਹਨੂੰ ਸ਼ੂਨਿਆ ਅਵਸਥਾ ਕਿਹਾ ਗਿਆ। ਹੁਣ ਸ਼ੂਨਿਆ ਦਾ ਆਕਾਰ ਜਿਹੜਾ ਉਹ ਜ਼ੀਰੋ ਹੁੰਦਾ ਤੇ ਜ਼ੀਰੋ ਵਿੱਚ ਕੁਝ ਹਰਕਤ ਨਹੀਂ ਹੁੰਦੀ, ਜ਼ੀਰੋ ਆਪਣੇ ਆਪ ਦੇ ਵਿੱਚ ਹੈ। ਹੁਣ ਜਦੋਂ ਇੱਕ ਬਣਿਆ, ਇੱਕ ਤੋਂ ਅੱਗੇ ਫਿਰ ਪਸਾਰਾ ਹੋਇਆ, ਜਿਹਨੂੰ ਅਸੀਂ ਪਹਿਲਾਂ ਲਿਆ ਸੀ ਪ੍ਰਮਾਣ ਕੀਤਾ ਪਸਾਓ ਏਕੋ ਕਵਾਓ। ਉਹ ਜਿਹੜਾ ਇੱਕ ਸੀਗਾ ਉਹਦੇ ਵਿੱਚ ਆਵਾਜ਼, ਪਰਮਾਤਮਾ 'ਚ ਆਵਾਜ਼ ਆਈ। ਕਵਾਓ ਮੈਨੇ ਬੋਲਿਆ, ਜਦੋਂ ਅਸੀਂ ਬੋਲਦੇ ਹਾਂ ਤੇ ਆਵਾਜ਼ ਆਉਂਦੀ ਆ, ਜਦੋਂ ਉਦੋਂ ਇੱਕ ਧਮਾਕਾ ਹੁੰਦਾ, ਜਿਹਨੂੰ ਐਡਵਿਨ ਹੱਬਲ ਕਹਿ ਰਿਹਾ ਬਿਗ ਬੈਂਗ, ਉਹਨੂੰ ਗੁਰੂ ਨਾਨਕ ਦੇਵ ਜੀ ਕਹਿ ਰਿਹਾ ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਇਹ ਮਹਾਰਾਜ ਕਹਿ ਰਹੇ ਆਪੀਨੇ ਆਪ ਸਾਜਿਓ ਆਪੀਨੇ ਰਚਿਓ ਨਾਉ। ਹੁਣ ਅੱਗੇ ਦੂਈ ਕੁਦਰਤ ਸਾਜੀਐ ਆ ਸੰਸਾਰ। ਦੂਈ ਕੁਦਰਤ, ਇਹ ਸਾਰਾ ਜਿਹੜਾ ਸਰੂਪ ਹੈ ਨਾ ਪਰਮਾਤਮਾ ਦਾ, ਇਹ ਸਰਗੁਣ ਸਰੂਪ ਹੈ ਜੀ।
ਇਹ ਜਿਹੜਾ ਸਰੂਪ ਹੈ ਸਰਗੁਣ ਹੈ। ਆਪੀਨੇ ਆਪ ਸਾਜਿਓ ਆਪੀਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਨ। ਇੱਥੇ ਮੈਂ ਰੁਕਣਾ ਚਾਹਾਂਗਾ, ਕਰ ਆਸਨ ਡਿਠੋ ਚਾਉ। ਫਿਰ ਦੇਖੋ ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪਹਿਲਾਂ ਤੇ ਇਹਦੀ ਇਮਾਰਤ ਸੀਗੀ। ਕੀ ਤੁਸੀਂ ਦੱਸ ਸਕਦੇ ਹੋ ਵੀ ਜਿਸ ਇਸ ਇਮਾਰਤ ਦੇ ਵਿੱਚ, ਇਸ ਕੰਧ ਦੇ ਵਿੱਚ, ਇਸ ਲੱਕੜ ਦੇ ਵਿੱਚ ਲੱਕੜਹਾਰਾ ਕਿਤੋਂ ਦਿਖਾਈ ਦੇ ਰਿਹਾ, ਜਾਂ ਜਿਹੜਾ ਮਿਸਤਰੀ ਆ ਉਹ ਦਿਖਾਈ ਦੇ ਰਿਹਾ? ਉਹ ਬਣਾ ਕੇ ਆਪਣਾ ਕੰਮ ਕਰਕੇ ਇੱਥੋਂ ਜਾ ਚੁੱਕੇ ਆ। ਲੇਕਿਨ ਪਰਮਾਤਮਾ ਇਦਾਂ ਦਾ ਨਹੀਂ ਆ। ਉਹਨੇ ਜਿਹੜੀ ਚੀਜ਼ ਸਾਜੀ ਆ ਨਾ, ਉਹਦੇ ਵਿੱਚ ਉਹ ਆਪ ਬੈਠਾ ਹੋਇਆ। ਕਰ ਆਸਨ ਡਿਠੋ ਚਾਉ, ਕਰ ਆਸਨ, ਆਸਣ ਲਾ ਕੇ ਉਸ ਚੀਜ਼ 'ਚ ਬੈਠਾ, ਉਹ ਤੋਂ ਦੂਰ ਨਹੀਂ ਹੈ। ਬਸ ਆਹ ਚੀਜ਼ ਹੈਗੀ ਹੈ, ਇਹੋ ਗੱਲ ਸਮਝਣ ਵਾਲੀ ਹੈ, ਇਹ ਫੀਲ ਕਰਨ ਵਾਲੀ ਹੈ, ਮਹਿਸੂਸ ਕਰਨ ਵਾਲੀ ਹੈ। ਜੇ ਇੱਥੇ ਤਰਕ ਕਰੀਏ, ਲੋ ਜੀ ਸਾਨੂੰ ਤੇ ਦਿਖਦਾ ਨਹੀਂ, ਤੇ ਫਿਰ ਜੇ ਤੈਨੂੰ ਦਿਖਦਾ ਨਹੀਂ ਤੇ ਫਿਰ ਤੇਰੀ ਮਾੜੀ ਕਿਸਮਤ ਹੈਗੀ ਹੈ, ਤੈਨੂੰ ਨਹੀਂ ਦਿਖਦਾ ਪਿਆ, ਕਿਉਂਕਿ ਤੂੰ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਤਰਕ ਕਰ ਰਿਹਾ। ਨਹੀਂ, ਆਪਾਂ ਅੱਗੇ ਚੱਲੀਏ। ਫਿਰ ਇੱਕ ਹੋਰ ਅਸੀਂ ਬਚਨ ਪੜ੍ਹਦੇ ਹਾਂ ਜੀ। ਮੈਂ ਤੁਹਾਨੂੰ ਸਾਇੰਸ ਦਾ ਬਚਨ ਦੇਣ ਲੱਗਾ ਕਿਉਂਕਿ ਮੈਂ ਸਾਇੰਸ ਦਾ ਵਿਦਿਆਰਥੀ ਰਿਹਾ। ਪਾਣੀ ਦਾ ਫਾਰਮੂਲਾ ਕੀ ਹੁੰਦਾ? ਹਾਂਜੀ, ਬੋਲੋ ਉੱਚੀ ਜੀ। H two O। Hydrogen ਦੇ ਦੋ ਤੇ ਆਕਸੀਜਨ ਦਾ ਇੱਕ, ਇਹ ਮੰਨਦੇ ਹੋ? ਹਾਈਡਰੋਜਨ ਵੀ ਗੈਸ ਹੈ ਤੇ ਆਕਸੀਜਨ ਵੀ ਗੈਸ ਹੈ, ਇਹ ਆਪਾਂ ਇਹ ਵੀ ਆਪਾਂ ਮੰਨਦੇ ਹਾਂ। ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਕੰਡੈਂਸ ਕੀਤਾ ਗਿਆ, ਜਿਹਨੂੰ ਰਿਐਕਸ਼ਨ ਕਹਿੰਦੇ ਆ, ਕੰਡੈਂਸੇਸ਼ਨ ਕੀਤਾ ਗਿਆ। ਦੋਨਾਂ ਗੈਸਾਂ ਨੂੰ ਮਿਲਾਇਆ ਗਿਆ ਤੇ ਮਿਲਾ ਕੇ ਉਤੋਂ ਕੀ ਬਣਿਆ? ਪਾਣੀ। ਇਹ ਗੱਲ ਮੰਨਦੇ ਹੋ ਨਾ? ਆਪਾਂ ਇਹੋ ਹੀ ਆਪਾਂ ਪੜ੍ਹਦੇ ਆ। ਆਓ ਜਰਾ ਹੁਣ ਪਾਣੀ ਦਾ ਫਾਰਮੂਲਾ ਦੇਖੀਏ ਗੁਰੂ ਨਾਨਕ ਦੇਵ ਜੀ ਦੀ ਬਾਣੀ ਤੋਂ। ਮਹਾਰਾਜ ਕਹਿੰਦੇ, ਸਾਚੇ ਤੇ ਪਵਨਾ ਭਇਆ। ਰੱਬ ਨੇ ਪਹਿਲਾਂ ਹਵਾ ਬਣਾਈ, ਓਕੇ। ਸਾਚੇ ਤੇ ਪਵਨਾ, ਪਵਨ ਮੈਨੇ ਹਵਾ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਪਵਨੇ ਤੇ ਜਲ ਹੋ ਗਿਆ। ਪੁਆਇੰਟ ਹੋ ਗਿਆ ਕਲੀਅਰ? ਇਹ H two formula ਹੁਣ ਆਇਆ ਹੋਵੇਗਾ, ਪਰ ਇਹ ਮਹਾਰਾਜ ਨੇ ਦੇਖੋ ਸਾਚੇ ਤੇ ਪਵਨਾ। ਦੇਖੋ, ਮੈਂ ਤੁਹਾਨੂੰ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਨਾ, ਮੈਂ ਦਾਅਵੇ ਨਾਲ ਕਹਿਣਾ ਕਿਸੇ ਵੀ ਗ੍ਰੰਥ ਵਿੱਚ ਇਹ ਅਨਮੋਲ ਖਜ਼ਾਨੇ ਨਹੀਂ ਹਨ ਜੋ ਗੁਰੂ ਨਾਨਕ ਦੇਵ ਜੀ ਔਰ ਉਹਨਾਂ ਦੀ ਜੋਤ ਨੇ ਸਾਡੀ ਝੋਲੀ ਵਿੱਚ ਪਾਏ ਆ। ਬਿਲਕੁਲ ਨਹੀਂ ਹੈਗੇ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ। ਸਾਇੰਸ ਕਹਿੰਦੀ ਪਈ ਹੈ ਇਹ ਸਾਰੀ ਸ੍ਰਿਸ਼ਟੀ ਪਾਣੀ ਤੋਂ ਬਣੀ ਹੋਈ ਹੈ। ਤੁਸੀਂ ਦੇਖ ਲਓ, ਹਰ ਇਨਸਾਨ, ਹਰ ਜੀਵ, ਹਰ ਜੰਤੂ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਪਾਣੀ ਹੈ ਜੀ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਜਲ ਤੇ ਤ੍ਰਿਭਵਨ, ਤਿੰਨੋਂ ਭਵਨ ਬਣਾਏ, ਘਟ ਘਟ ਜੋਤ ਸਮੋਏ। ਲਓ ਜੀ, ਫੇਰ ਉਹਨੇ ਛੱਡਿਆ ਨਹੀਂਗਾ, ਫਿਰ ਉਹ ਸਾਰਿਆਂ ਵਿੱਚ ਆ ਕੇ ਬਹਿ ਗਿਆ।
ਫਿਰ ਉਹ ਸਾਰਿਆਂ ਵਿੱਚ ਆ ਕੇ ਬਹਿ ਗਿਆ। ਮੈਂ ਨਹੀਂ ਕਹਿਣਾ, ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਆ। ਚਲੋ ਆਪਾਂ ਅੱਗੇ ਚੱਲੀਏ। ਇੱਕ ਜਿਹੜਾ ਨਾ ਉਹ ਇੱਕ ਮਹਾਰਾਜ ਨੇ ਲਿਆ ਸੰਖਿਆ ਰੂਪ, ਇੱਕ ਲਿਆ ਮਹਾਰਾਜ ਨੇ ਗਿਣਤ ਵਾਲਾ। ਹੁਣ ਅੱਗੇ ਚੱਲੀਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇੱਕ ਸ਼ਬਦ ਤਿੰਨ ਰੂਪਾਂ 'ਚ ਆ ਰਿਹਾ। ਈੜੀ ਨੂੰ ਬਿਹਾਰੀ ਤੇ ਕੱਕਾ, ਦੂਸਰਾ ਈੜੀ ਨੂੰ ਬਿਹਾਰੀ ਤੇ ਕੱਕੇ ਥੱਲੇ ਔਂਕੜ, ਦੂਸਰਾ ਰੂਪ, ਤੀਸਰਾ ਈੜੀ ਨੂੰ ਬਿਹਾਰੀ ਤੇ ਕੱਕੇ ਨੂੰ ਸਿਹਾਰੀ, ਤਿੰਨ ਰੂਪ। ਠੀਕ ਹੈ ਜੀ, ਤਿੰਨ ਰੂਪ। ਹੁਣ ਤਿੰਨਾਂ ਰੂਪਾਂ ਦਾ ਉਚਾਰਨ ਸੇਮ ਹੈ, ਲੇਕਿਨ ਅਰਥ ਵੱਖਰੇ ਵੱਖਰੇ ਹੈ, ਅਰਥ ਵੱਖਰੇ ਵੱਖਰੇ ਹੈ। ਪਹਿਲਾਂ ਆਪਾਂ ਲਈਏ ਜਿਹੜਾ ਕੱਕਾ ਮੁਕਤਾ ਸੀ, ਉਹਦਾ ਇੱਕ ਦਾ ਮਤਲਬ ਇੱਕ ਨਹੀਂ ਹੈ, ਉਹਦਾ ਅਰਥ ਹੈ ਬਹੁਵਚਨ, ਜ਼ਿਆਦਾ ਦੀ ਗੱਲ ਕਰ ਰਿਹਾ, ਉਹਦੀ ਉਹ ਗੱਲ ਜ਼ਿਆਦਾ ਕਰ ਰਿਹਾ। ਜਿਹਦੇ ਕੱਕੇ ਥੱਲੇ ਔਂਕੜ ਹੈ ਉਹ ਇੱਕ ਵਚਨ ਦੀ ਗੱਲ ਕਰ ਰਿਹਾ, ਤੇ ਜਿਹੜਾ ਮਾਫ ਕਰਨਾ, ਜਿਹੜਾ ਇੱਕ ਥੱਲੇ ਜਿਹੜਾ ਔਂਕੜ ਹੈ ਉਹ ਇੱਕ ਦੀ ਗੱਲ ਕਰ ਰਿਹਾ, ਤੇ ਜਿਹੜਾ ਈੜੀ ਨੂੰ ਬਿਹਾਰੀ ਤੇ ਕੱਕੇ ਨੂੰ ਸਿਹਾਰੀ ਆ ਉਹ ਬਹੁਵਚਨ ਦੀ ਗੱਲ ਕਰ ਰਿਹਾ, ਤੇ ਜਿਹੜਾ ਈੜੀ ਨੂੰ ਸਿਹਾਰੀ ਬਿਹਾਰੀ ਤੇ ਕੱਕਾ ਉਹ ਗਿਣਤੀ ਦੀ ਗੱਲ ਕਰ ਰਿਹਾ। ਉਚਾਰਨ ਤਿੰਨਾਂ ਦਾ ਇੱਕ ਹੈ, ਲੇਕਿਨ ਅਰਥ ਤਿੰਨਾਂ ਦੇ ਵੱਖਰੇ ਵੱਖਰੇ ਹੈ। ਇਸੇ ਤਰ੍ਹਾਂ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੇ ਸ਼ਬਦ ਹੈ ਜੀ ਜਿਨ੍ਹਾਂ ਦਾ ਉਚਾਰਨ ਸੇਮ ਹੈ ਲੇਕਿਨ ਅਰਥ ਵੱਖਰੇ। ਮੈਂ ਇੱਕ ਆਪ ਜੀ ਨੂੰ ਹੋਰ ਨਮੂਨਾ ਦਿਆਂ, ਇੱਕ ਹੋਰ ਆਪ ਜੀ ਦੇ ਸਾਹਮਣੇ ਰੱਖਾਂ। ਅਸੀਂ ਸ਼ਬਦ ਪੜ੍ਹਦੇ, ਸਾਡਾ ਬੜਾ ਇਸ ਸ਼ਬਦ ਨਾਲ ਵਾਹ ਪੈਂਦਾ ਜੀ, ਅੰਮ੍ਰਿਤ। ਲਓ ਜੀ, ਅੰਮ੍ਰਿਤ ਦੇ ਵੱਖਰੇ ਵੱਖਰੇ ਰੂਪ। ਇਸ ਕਾਇਆ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਹੁਣ ਇਹ ਕਰਦੇ ਕੀ ਹੈ? ਅੰਮ੍ਰਿਤ ਲੂਟੈ। ਇੱਥੇ ਅੰਮ੍ਰਿਤ ਦਾ ਅਰਥ ਖੰਡੇ ਦੀ ਪੌਲ ਨਹੀਂ ਹੈ, ਇੱਥੇ ਅੰਮ੍ਰਿਤ ਦਾ ਅਰਥ ਹੈ ਤੇਰੇ ਅੰਦਰ ਦੇ ਪੰਜ ਜਿਹੜੇ ਸ਼ੁਭ ਗੁਣ ਹੈ। ਅਰਥ ਬਦਲ ਗਏ, ਹੈ ਅੰਮ੍ਰਿਤ ਹੀ ਹੈ, ਉਚਾਰਨ ਅੰਮ੍ਰਿਤ ਹੀ ਹੈ। ਅੱਗੇ ਚਲੀਏ। ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ, ਉੱਥੇ ਨਾਮ ਨੂੰ ਕਿਹਾ ਗਿਆ, ਉੱਥੇ ਅੰਮ੍ਰਿਤ ਨਾਮ ਨੂੰ ਕਿਹਾ ਗਿਆ। ਹੋਰ ਅੱਗੇ ਚਲੀਏ। ਅੰਮ੍ਰਿਤ ਕਾਇਆ, ਕਾਇਆ ਨੂੰ ਵੀ ਕਿਹਾ ਗਿਆ ਅੰਮ੍ਰਿਤ, ਰਹੇ ਸੁਖਾਲੀ। ਹਾਂ, ਇੱਕ ਹੋਰ ਦਿਆ ਪ੍ਰਮਾਣ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਦੁੱਧ ਨੂੰ ਵੀ ਅੰਮ੍ਰਿਤ ਕਿਹਾ ਗਿਆ। ਪਸ਼ੂ ਮਿਲੇ ਚੰਗਿਆਈਆਂ, ਪਸ਼ੂ ਨੂੰ ਅਸੀਂ ਬੜਾ ਪਿਆਰ ਕਰਦੇ ਆਂ, ਉਹਨੂੰ ਸੁੱਕੇ ਥਾਂ ਤੇ ਆਪ ਬੰਨ੍ਹਦੇ ਆਂ, ਉਹਨੂੰ ਟਾਈਮ ਸਿਰ ਅਸੀਂ ਖਾਣਾ ਦਿੰਦੇ ਆਂ। ਪਸ਼ੂ ਮਿਲੇ ਚੰਗਿਆਈਆਂ, ਜੇ ਠੰਡ ਹੋਵੇ ਤੇ ਅੰਦਰ ਬੰਨ੍ਹਦੇ ਆਂ, ਜੇ ਅੰਦਰ ਗਰਮੀ ਹੋਵੇ ਤੇ ਬਾਹਰ ਉਹਨਾਂ ਨੂੰ ਅਸੀਂ ਹਵਾ 'ਚ ਛਾਂ 'ਚ ਬੰਨ੍ਹਦੇ ਆਂ ਤਾਂ ਜੋ ਉਹ ਬਿਮਾਰ ਨਾ ਹੋਣ। ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵਹਿ। ਖੜ ਦਾ ਅੱਖਰੀ ਅਰਥ ਕੀ ਹੈ? ਘਾਹ ਫੂਸ। ਤੇ ਦਿੰਦੀਆਂ ਕੀ ਹੈ? ਅੰਮ੍ਰਿਤ ਦੇਹ। ਉਹ ਜਿਹੜਾ ਦੁੱਧ ਹੈ ਉਹਨੂੰ ਅੰਮ੍ਰਿਤ ਕਿਹਾ ਗਿਆ। ਮੈਂ ਆਪਣੀ ਜੋ ਵਿਚਾਰ ਹੈ, ਉਹ ਅੱਜ ਦੀ ਜੋ ਵਿਚਾਰ ਹੈ, ਮੈਂ ਇੱਥੇ ਹੀ ਸੰਕੋਚਾਂ, ਕਿਉਂਕਿ ਸਹਿਜ ਪਾਠ ਦੇ ਭੋਗ ਪੈਣੇ ਹਨ ਤੇ ਹੁਕਮ ਹੋਇਆ ਸੀਗਾ ਵੀ ਤੁਸੀਂ ਅੱਧਾ ਕੁ ਘੰਟਾ ਜਿਹੜੀ ਹੈ ਉਹ ਕਥਾ ਕਰਨੀ। ਇਹ ਤੋਂ ਅੱਗੇ ਦਾ ਜਿਹੜਾ ਵਿਚਾਰ ਹੈ ਉਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਲਵਾਂਗੇ। ਇੰਨੀਆਂ ਕੁ ਬੇਨਤੀਆਂ ਇੱਥੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।